ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, 20 ਤਰੀਕ 7ਵਾਂ ਮਹੀਨਾ 2025 ਨੂੰ ਵੀਡੀਓ ਬਣਾ ਰਹੇ ਹਾਂ। ਤਿੰਨ ਕੱਟਿਆਂ ਦੀ ਹੋ ਸਕਦਾ ਹੈ ਵੀਡੀਓ 20 ਨੂੰ ਅਪਲੋਡ ਹੋ ਜੇ ਤੇ ਹੋ ਸਕਦਾ 21 ਤਰੀਕ ਨੂੰ ਅਪਲੋਡ ਹੋਏ ਨਾ। ਤਿੰਨ ਕੱਟਿਆਂ ਬਾਈ ਨੇ, ਦੋ ਮੁਰਾ ਨਸਲ ਦੀਆਂ ਆਪਾਂ ਕਲਾਂ ਕਹਿ ਸਕਦੇ ਹਾਂ, ਇੱਕ ਹੈਗੀ ਹੈ ਬੂਰੀ। ਤੇ ਨਾਲ ਦੀ ਨਾਲ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਬੇਨਤੀ ਹੁੰਦੀ ਹੈ, ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਕਿਸੇ ਵੀ ਪੁਰਾਣੇ ਕੋਈ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462551 ਨਾਲ ਸੰਪਰਕ ਨਾਲ ਵੀਡੀਓ ਬਣਾਉਣ ਵਾਸਤੇ। ਮਾਲਕ ਦਾ ਨੰਬਰ ਸਕਰੀਨ ਤੇ ਦਵਾਂਗੇ, ਜੋ ਜਾਣਕਾਰੀ ਉਹ ਮਾਲਕ ਦੱਸਣਗੇ ਤੇ ਥੱਲੇ ਤੁਸੀਂ ਆਪ ਕਰਨੀ ਹੈ, ਠੀਕ ਹੈ। ਤੇ ਵੀਡੀਓ ਪਹਿਲਾਂ ਗੌਰ ਨਾਲ ਦੇਖਿਓ, ਫਿਰ ਜਿਹੜਾ ਬਾਈ ਨਾਲ ਕਰਿਓ ਸੰਪਰਕ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਆਪਣਾ ਜਗਸੀਰ ਆ ਬਾਈ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ। ਫੋਨ ਨੰਬਰ ਆਪਣਾ 9779169511 ਬਾਈ।
ਠੀਕ, ਥੋੜਾ ਜਿਹਾ ਝੋਨੇ ਦਾ ਤੇ ਮੱਕੀ ਸੀ ਕੰਮ ਘਟਾਇਆ ਵਾ ਨਾ,
ਹਾਂਜੀ, ਤਾਂ ਹੀ ਘਟਾਇਆ ਹੋਇਆ ਵੀਰੇ, ਪਰ ਆਪਣਾ ਬਾਬੇ ਨਾਨਕ ਦੀ ਕਿਰਪਾ ਵੀ ਚਲੋ ਚੱਲੀ ਜਾਂਦਾ।
ਤਾਂ ਮਤਲਬ ਦੋ ਜਾਂ ਤਿੰਨ ਵੀ ਕੰਮ ਫਿਰ ਵੀ ਇੱਕ ਜਾਂ ਦੋ ਨਿਕਲੀ ਜਾਂਦੀਆਂ।
ਹਾਂਜੀ ਹਾਂਜੀ, ਬਸ ਬਹੁਤ ਆ।
ਅੱਜ ਤਿੰਨ ਕੱਟੀਆਂ।
ਅੱਜ ਤਿੰਨ ਜੀ।
ਪਹਿਲਾਂ ਇੱਥੋਂ ਸਟਾਰਟ ਕਰ ਲਈ ਇੱਕ ਨੰਬਰ ਤੋਂ ਇੱਧਰੋਂ।
ਹਾਂਜੀ, ਪਹਿਲਾਂ ਨਗੀਨੇ ਤੋਂ ਹੀ ਕਰੋ ਵੀਰੇ।
ਜਿਵੇਂ ਆਹ ਪਹਿਲੇ ਨੰਬਰ ਤੇ ਕੱਟੀ ਹੈਗੀ ਨਾ, ਕਿੰਨੀ ਉਮਰ ਦੀ ਸਹੀ ਇਹ?
ਹਾਂਜੀ, ਇਹ ਵੀਰੇ 9 ਮਹੀਨੇ ਏਜ ਆ।
9 ਮਹੀਨੇ ਉਮਰ ਹੈ, ਠੀਕ ਆ।
ਹਾਂਜੀ,
ਤੇ ਪਹਿਲਾਂ ਥਾਂ ਦਿਖਾ ਦੇ ਆਪਾਂ ਕੱਟੀ ਦੇ।
ਹਾਂ ਤੁਹਾਨੂੰ ਦਿਖਾ ਦਿਓ ਜੀ।
ਪਹਿਲਾਂ ਇੱਥੋਂ ਫੇਸ ਕੁਆਲਿਟੀ ਚੈੱਕ ਕਰੋ ਮਿੱਤਰੋ, ਤੇ ਇਹ ਇੱਥੋਂ ਥਾਂ ਬੰਦ ਚੈੱਕ ਕਰੋ, ਝੋਲੀ ਕਿਆ ਬਾਤ ਹੀ ਹੈ ਨਾ।
ਹਾਂਜੀ
ਤੇ ਇੱਥੋਂ ਸਰੀਰ ਦੀ ਬਣਤਰ ਦਾ ਇੱਥੋਂ ਫੇਸ ਕੁਆਲਿਟੀ ਚਲੋ।
ਹਾਂਜੀ ਹਾਂਜੀ,
9 ਮਹੀਨਿਆਂ ਦੀ ਕੱਟੀ ਹੈ ਵੀਰੇ ਦੀ। ਤੁਸੀਂ ਜਿਵੇਂ ਗੱਲ ਕਰਦੇ ਕਹਿੰਦੇ ਵੀ ਵਧੀਆ ਰਿਕਾਰਡ ਦੀ ਕੱਟੀ, ਕੀ ਡਿਟੇਲ ਆ ਗਈ ਵੀ ਮਤਲਬ ਦੀ ਕੀ ਡਿਟੇਲ ਜਿਵੇਂ ਪਹਿਲਾਂ ਆਪਾਂ ਗੱਲ ਕਰਦੇ ਸੀਗੇ?
ਵੀਡੀਓ ਬਣਾਈ ਨੇ, ਇੱਕ ਮਿੰਟ ਰੁਕ ਜਾ ਬਾਈ। ਇਹ ਵੀਰੇ 10 99 ਸੀਮਨ ਦੀ ਆ।
ਅੱਛਾ
ਮਾਲਕ ਦੇ ਦੱਸਣ ਮੁਤਾਬਕ 10 99 ਦੀ 15 ਕਿਲੋ ਮਾਂ ਦਾ ਦੁੱਧ ਆ, ਠੀਕ ਆ ਨਾ।
ਠੀਕ ਹੈ।
ਬਾਕੀ ਜਿਹੜੇ ਸੱਜਣ ਮਿੱਤਰ ਨੇ ਆਪ ਲੈਣੀ ਆ, ਦੇਖ ਪਰਖ ਕੇ ਲੈਣ, ਆਪਣੇ ਵੱਲੋਂ ਜਾਣੀ ਕਿ ਆਪਾਂ ਨੂੰ ਸੈਟੀਸਫਾਈ ਆ।
ਜਿੱਥੋਂ ਤੁਸੀਂ ਖਰੀਦੀ ਆ, ਤੁਹਾਨੂੰ 10 ਮਿੰਟ ਕਹਿ ਕੇ ਵੇਚੀ ਆ, ਤੁਸੀਂ ਉਹ ਜਾ ਕੇ ਸਾਂਝੀ ਕਰਤੀ, ਹੈਗੀ ਆ ਨਹੀਂ ਹੈਗੀ ਰੱਬ ਜਾਣਦਾ ਜਾਂ ਵਪਾਰ ਵਾਲਾ ਮਾਲਕ।
ਹਾਂਜੀ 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 ਹਾਂਜੀ, ਉਹ ਵਿੱਚ ਬੰਦੇ ਐਵੇਂ ਹੁੰਦੇ ਆ ਨਾ, ਹਰੇਕ ਬੰਦੇ ਦੇ ਸਾਰੇ ਪੱਖ ਹੁੰਦੇ, ਤੈਨੂੰ ਪਤਾ। ਵਿੱਚ ਬੰਦੇ ਕਹਿੰਦਾ ਡੀਐਨਏ ਵੀ ਡੀਐਨਏ ਕਰਵਾ ਸਕਦੇ, ਜਿਵੇਂ ਡੀਐਨਏ ਦੇ ਹਿਸਾਬ ਨਾਲ, ਜਿਵੇਂ ਜਿਹੜੇ ਹਿਸਾਬ ਨਾਲ ਇਹਦੇ ਰੇਟ ਰੱਖੇ ਉਸ ਹਿਸਾਬ ਨਾਲ ਇਹਦੇ ਰੇਟ ਤਾਂ ਭਾਰ ਦੇ ਅਕੋਰਡਿੰਗ ਹੀ ਵੀ ਆ।
ਮਤਲਬ ਵਜਨ ਦੇ ਮੁਤਾਬਕ ਹੀ ਰੇਟ ਮੰਗਿਆ ਆਪਾਂ, ਉਹ ਤਾਂ ਜਾਣਕਾਰੀ ਵੈਸੇ ਸਾਂਝੀ ਕੀਤੀ ਆਪਾਂ, ਇਹ ਨਹੀਂ ਹੈ ਵੀ 10 ਮਿੰਟ ਮੈਂ ਕਿਹਾ ਵੀ ਇਹਦਾ 50,000 ਜਾਂ 80,000 ਮੰਗ ਲੈਣਾ ਹੈਗਾ, ਉਹ ਚੀਜ਼ ਨਹੀਂ ਹੈ।
ਹਾਂ, ਆਪਾਂ ਬਾਰੇ ਹਾਂਜੀ, ਉਹ ਬੈਸ ਨਹੀਂ ਨਹੀਂ, ਵੈਸੇ ਮੈਂ ਮਾਲ ਮੁੱਲ
ਠੀਕ ਆ, ਲੈ ਗੇੜਾ ਕਢਾ ਦੇ ਬਾਈ ਫਿਰ। 9 ਮਹੀਨੇ ਕੱਟੇ, ਮਤਲਬ ਖੜਨੀ ਖੁੜਨੀ ਚੰਗੀ ਆ ਕੱਟੀ ਦੀ, ਫੇਸ ਕੁਆਲਿਟੀ ਬੜੀ ਖੂਬਸੂਰਤ ਆ ਗਈ। ਤੇ ਬਾਕੀ ਤੁਹਾਨੂੰ ਥਣਾਂ ਦੀ ਜਿਹੜੀ ਬਣਤਰ ਆ, ਗੈਪ ਸਾਈਜ਼ ਤੁਹਾਨੂੰ ਦਿਖਾਤਾ ਆਪਾਂ। ਤੇ ਥੋੜਾ ਤੁਹਾਨੂੰ ਪਤਾ ਜਿਹੜਾ ਪਸ਼ੂ ਘਰੇਲੂ ਆਇਆ ਹੁੰਦਾ ਉਹ ਥੋੜਾ ਜਿਹਾ ਤੁਰਨ ਤੁਰਨ ਲੱਗਾ ਜ਼ਰੂਰ ਦੇਖਾ। ਇੱਥੇ ਪੱਕੀ ਧੋ ਲੈ ਵੀਰੇ ਉੱਪਰ ਉੱਪਰ ਸਾਈਡ ਤੇ, ਇੱਧਰ ਫੇਰ ਦਿੱਕਤ ਕੀ ਮੰਨੂਗੀ ਇਹ। ਲੈ ਇੱਥੇ ਫਾਸਟ ਤੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਮਿੱਤਰੋ, ਬੈਕ ਸਾਈਡ ਤੋਂ ਕੁਆਲਿਟੀ ਚੈੱਕ ਕਰ ਲਓ।
ਹੈਗੀ ਆ ਕੁਆਲਿਟੀ ਦੀ ਕੱਟੀ ਵੀਰੇ।
ਹਾਂ, ਦੇਖਣੀ ਪਰਖਣੀ ਚ ਚੰਗੀ ਆ, ਦੇਖੋ ਨਾ। ਬਾਕੀ ਮੋੜ ਲਾ ਵੀਰੇ, ਕੋਈ ਗੱਲ ਨਹੀਂ। ਇੱਥੋਂ ਤੁਹਾਨੂੰ ਸਿੰਗ ਦਿਖਾਇਆ, ਨਿੱਕੇ ਨਿੱਕੇ ਸਿੰਗ ਨੇ, ਧੌਣ ਪਤਲੀ ਲੰਬੀ ਆ ਗਈ ਤੇ ਸੰਭੀ ਵਾਲੀ ਵੀ ਚੰਗੀ ਆ।
ਐਵੇਂ ਜਿਹੜੇ ਮਾਲਕ ਨੇ ਬਾਈ, ਐ ਤਾਂ ਬੰਦੇ ਵਿਸ਼ਵਾਸ ਵਾਲੇ ਆਪਣੇ ਖਾਸ ਹੀ ਨੇ। ਕੱਟੀ ਦੀ ਲੰਬਾਈ ਦੱਸਦੀ ਆ ਹੈ।
ਵੀ ਜਿਹੜਾ 9 ਮਹੀਨੇ ਦੀ ਉਮਰ ਆ, ਮਤਲਬ ਕੱਟੀ ਦੀ ਤਾਂ ਆਮ ਕੱਟਣ ਆਪਣੇ 14-15 ਮਹੀਨੇ ਕੱਟੀ ਏਡੀ ਹੁੰਦੀ ਆਪਣੇ ਘਰਾਂ 'ਚ।
ਹਾਂਜੀ, ਆ ਤਾਂ ਹੁਣ 13-14 ਮਹੀਨੇ ਦੀ ਕੱਟੀ ਆ ਵੀਰੇ।
ਹਾਂ, ਇਹ 9 ਮਹੀਨੇ ਦੀ ਇਹਦੇ ਨਾਲੋਂ ਉੱਚੀ ਹੈ।
ਦੇਖੋ ਉੱਚੀ ਹੈ ਜਾਂ ਨਾ, ਸਟ੍ਰੇਟ ਕੱਟੀ ਆ।
ਹਾਂ, ਬਿਲਕੁਲ ਬਿਲਕੁਲ। ਬਾਕੀ ਥਣਾਂ ਦੀ ਜਿਹੜੀ ਬਣਤਰ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦਿੰਦਾ। ਥਣ ਤੁਹਾਨੂੰ ਬੜੇ ਸੋਹਣੇ ਲੱਗੇ ਕੱਟੀ ਨੂੰ। ਤੇ ਇੱਥੇ ਝੋਲੀ ਦੇਖੋ ਜੀ, ਚਾਰ ਥਣ, ਵੱਖਰੀ ਫੋੜ ਛਾਂ ਕੋਈ ਨਹੀਂ ਗਈ ਨਾ, ਸੋਹਣੇ ਗੈਪ ਦੇ ਥਣ ਲੱਗੇ ਹੋਏ ਨੇਗੇ। ਪਹਿਲੇ ਨੰਬਰ ਲਈ ਕੱਟੀ 14-15 ਕਿਲੋ ਵਾਲੀ ਮੱਝ ਦੀ ਕੱਟੀ ਹੈਗੀ। ਜਿਹੜੇ ਭਰਾ ਨੂੰ ਪਸੰਦ ਹੋਊ ਇਹ ਕਰ ਲਿਓ। ਬਾਕੀ ਆਪਾਂ ਕਰਦੇ ਹਾਂ ਕਾਲੀ ਨਾਲ ਤੇ ਬੂਰੀ ਬਾਰੇ ਗੱਲਬਾਤ। 2 ਨੰਬਰ ਤੇ ਹੈਗੀ ਭਰਾ ਬੂਰੀ ਨਾ ਕੱਟੀ।
ਹਾਂਜੀ ਵੀਰੇ।
ਕਿੰਨੀ ਕੁ ਉਮਰ ਦੀ ਆ?
ਇਹ 13-14 ਮਹੀਨੇ ਦੀ ਕੱਟੀ ਹੈ ਵੀਰੇ।
13-14 ਮਹੀਨਾ ਦੀ।
ਹਾਂਜੀ।
ਇਹਦਾ ਕੋਈ ਰਿਕਾਰਡ?
ਇਹਦਾ ਵੀਰੇ ਰਿਕਾਰਡ ਆ ਗਿਆ, ਮੰਨ ਕੇ ਚੱਲੋ, ਇਹ ਆਪਾਂ ਵਪਾਰੀ ਤੋਂ ਲੈਤੀ ਹੈ, ਦੇਖ ਆਪਾਂ ਇਹ ਕਹਿ ਨਹੀਂ ਸਕਦੇ ਰਿਕਾਰਡ, ਇਹ ਬੂਰੀ ਦੇ ਹਿਸਾਬ ਨਾਲ ਹੀ ਵੇਚਣੀ।
ਨਾ ਮਾਂ ਦਾ ਪਤਾ ਨਾ ਪਿਓ ਦਾ ਪਤਾ।
ਨਾ ਵੀਰੇ, ਆਪਾਂ ਜਿਹੜੀ ਚੀਜ਼ ਆਪਾਂ ਨੂੰ ਕਲੀਅਰ ਹੀ ਨਹੀਂ ਹਨਾ, ਐਵੇਂ ਕਹ ਨੂੰ।
ਲੈ ਥਣ ਦਿਖਾ ਦੀ ਮੈਨੂੰ, ਝੋਲੀ ਕੱਟੀ ਦੀ ਚੈੱਕ ਕਰ ਲਓ ਇਥੋਂ। ਝੋਲੀ ਦੇ ਵਿੱਚ ਵਲ ਤੇ ਥਣਾ ਜਿਹੜਾ ਸਾਈਜ਼ ਤੇ ਗੈਪ ਆ ਨਾ, ਇੱਥੋਂ ਚੈੱਕ ਕਰ ਲਓ। ਬਹੁਤ ਸੋਹਣੀ ਝੋਲੀ ਹੈ।
ਝੋਲੀ ਝਾਲੀ ਦੇਖ ਲੈ, ਹੈ ਕੁਆਲਿਟੀ ਵਾਈਜ਼ ਵਧੀਆ, ਪਰ ਉਦਾਂ ਆਪਾਂ ਨੂੰ ਦੇਖੋ ਮਾਲਕ ਦੇ ਦੱਸਣ ਮੁਤਾਬਕ ਆਪਾਂ ਦੇਖੋ ਵਪਾਰੀ ਤੋਂ ਲਿਆਏ ਆ ਭਰਾਵਾ ਕਿਸੇ ਤੋਂ।
ਤੇ ਹਾਂ ਠੀਕ ਹੈ। ਚਲੋ ਬਾਕੀ ਜੇ ਘਰੋਂ ਆਈ ਤਾਂ ਆਪਾਂ ਨੂੰ ਰਿਕਾਰਡ ਦਾ ਨਹੀਂ ਪਤਾ, ਜਿਹੜੀ ਚੀਜ਼ ਦਾ ਤਾਂ ਨਹੀਂ ਪਤਾ ਨਾ ਆਪਾਂ ਨੂੰ।
ਹਾਂਜੀ ਵੀਰੇ, ਨਹੀਂ ਵੀਰੇ ਆਪਾਂ ਉਹ ਕੰਮ ਨਹੀਂ ਕਰਦੇ।
ਤੇ ਹਾਂ, 13 ਕੁ ਮਹੀਨੇ ਦੀ ਕੱਟੀ ਲੈ ਵੀ ਗੇੜਾ ਕਢਾ ਦੇ।
ਹਾਂਜੀ, ਗੇੜਾ ਜ਼ਰੂਰ ਕਢਾ ਦਿੰਦੇ ਫਿਰ।
ਸਿੰਘ ਸੁੰਗ ਕੱਟੀ ਛੋਟੀ ਹੈ, ਮੋੜਨੇ ਸਟਾਰਟ ਕੀਤੇ ਨੇਗੇ। ਤੇ ਥਣਾਂ ਦੀ ਤੁਹਾਨੂੰ ਬਣਤਰ ਦਿਖਾਤੀ ਆਪਾਂ। ਕੱਟੀ ਦਾ ਜਿਹੜਾ ਹੱਡ ਪੈਰ ਹੈ ਉਹ ਕਾਫੀ ਖੁੱਲਾ ਡੁੱਲਾ ਲੱਗਿਆ ਵਾਗਾ, ਜਾਨੀ ਜੇ ਵਧੀਆ ਮਤਲਬ ਫੀਡ ਫੂਡ ਪਾ ਕੇ ਤਿਆਰ ਕੀਤੀ ਤਾਂ ਆਉਣ ਵਾਲੇ ਸਮੇਂ 'ਚ ਚੰਗੀ ਝੋਟੀ ਤਿਆਰ ਹੋ ਸਕਦੀ ਹੈ। ਬਾਕੀ ਦੇਖੋ ਤੁਹਾਡੀ ਸਾਂਭ ਸੰਭਾਲ ਹੈ, ਤੁਹਾਡੇ ਕਰਮਾਂ ਤੇ ਡਿਪੈਂਡ ਕਰਦਾ।
ਕੁਆਲਿਟੀ ਵਾਈਜ਼ ਲੱਖੇ ਚੰਗੀ ਆ ਕੱਟੀ, ਇਹੋ ਜਿਹੀ ਗੱਲ ਨਹੀਂ, ਕੁਆਲਿਟੀ ਹੈ ਜ਼ਰੂਰ ਚੀਜ਼ ਦੀ।
ਹਾਂ, ਪਰੇ ਲੈ ਜੀ ਵੀ ਪਰਲੇ ਪਾਸੇ। ਲੈ ਤਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਕੱਟੀ।
ਝੋਲੀ ਦੇਖ ਜਿਵੇਂ ਐਂ ਲੱਗਦਾ 3 ਮਹੀਨੇ ਦੀ ਗੱਭਣ।
ਰੋਕਿਓ ਰੋਕਿਓ, ਝੋਲੀ ਤੁਹਾਨੂੰ ਦੁਬਾਰਾ ਦਿਖਾ, ਜਿਹੜੀ ਮੇਨ ਗੱਲ ਹੈ ਨਾ, ਇਹ ਇੱਥੋਂ ਚੈੱਕ ਕਰੋ ਝੋਲੀ।
ਫੜ ਪੁੱਤ। ਹਾਂਜੀ,
ਥਣ ਤੁਹਾਨੂੰ ਤਾਂ ਚਾਰ ਤੇ ਪੂਰੇ ਸੋਹਣੇ ਗੈਪ ਦੇ ਵਿੱਚ ਲੱਗੇ ਹੋਏ ਨੇਗੇ। ਸਟਰਕਚਰ ਵੀ ਕੱਟੀ ਦਾ ਸੋਹਣਾ।
ਆਪਣੀ ਚੀਜ਼ ਤੇ ਬਾਈ ਲੰਗ ਖੋੜ ਛਾਂ ਤੇ ਦੰਦ ਦੰਦ ਨੂੰ ਜਿਹੜੀ ਚੀਜ਼ ਕਹਾਂਗੇ ਲੱਖੇ, ਉਹ ਚੀਜ਼ ਤੁਹਾਨੂੰ ਸਹੀ ਮਿਲੂ।
ਠੀਕ ਹੈ ਵੀਰੇ। ਲੈ ਵੀ ਤੁਹਾਨੂੰ।
ਬਾਕੀ ਤੁਸੀਂ ਬੇ ਟੈਨਸ਼ਨ ਫਰੀ ਹੋ ਕੇ ਕਿਸੇ ਨੂੰ ਦੱਸ ਵੀ ਪਾਉਣੇ ਹੋ ਤਾਂ ਆਪਣੀ ਚੀਜ਼ ਤੇ ਤੁਹਾਨੂੰ ਕੰਪਲੇਂਟ ਨਹੀਂ ਆਈ ਕਦੇ ਵੀ।
ਸਹੀ ਆ, ਸਹੀ ਆ। ਇਹ ਸੀ 2 ਨੰਬਰ ਕੱਟੀ ਬੂਰੀ। ਰੇਟ ਰੂਟ ਭਰਾ ਫਿਰ ਇਹਨਾਂ ਦੇ?
ਰੇਟ ਵੀਰੇ ਆਪਾਂ ਫੋਨ ਤੇ ਕਰਾਂਗੇ, ਦੇਖੋ ਹੋਣਗੇ ਜਾਇਜ਼।
ਠੀਕ ਹੈ। ਤੇ ਅੱਗੇ ਆ ਗਈ 3 ਨੰਬਰ ਕੱਟੀ, ਇਹਦੇ ਬਾਰੇ ਕੀ ਡਿਟੇਲ ਆ ਫਿਰ ਦੱਸੋ ਫਿਰ।
ਇਹ ਵੀਰੇ 1.5 ਸਾਲ ਦੀ ਉਮਰ ਹੈ, ਇਹ ਆਪਾਂ ਪਿੰਡੋਂ ਹੀ ਲੈਤੀ ਸੀ ਕੱਟੀ, ਬਹੁਤ ਚੰਗੀ ਹੈ।
ਠੀਕ ਹੈ।
ਬਸ ਮਾਲਕ ਨੇ ਤੈਨੂੰ ਪਤਾ ਯਾਰ ਜਿਹੜਾ ਨਾਰਮਲ ਦੁੱਧ ਆ ਹੁਣ 12-13 ਤਾਂ ਹੁਣ ਬਰੀਡ ਤੇ ਸੁਧਾਰ ਆ ਪਰ ਲੋਕਾਂ ਨਾਲ, ਪਰ ਝੋਲੀ ਝਾਲੀ ਤੂੰ ਦੇਖ ਲੈ ਹਨਾ ਭਰਾਵਾ।
ਥਾਂ ਤੋਂ ਚੰਗਿਆ ਰਹਿਣਾ।
ਹਾਂਜੀ, ਸਮੀ ਪਲੀ ਦੇਖੋ 5-6 ਮਹੀਨੇ ਚ ਕਰੋ।
ਬਾਕੀ ਸੰਭੀ ਪਲੀ ਚੰਗੀ ਆ ਤੇ ਮੱਥੇ ਮੱਥੇ ਬੱਲ ਆ ਗਿਆ, ਸਿੰਘ ਖੁੱਲਾ ਜ਼ਰੂਰ ਪਰ ਮੋੜਨਾ ਸਟਾਰਟ ਕਰਤਾ।
ਹਾਂਜੀ, ਮੋੜਨਾ ਸਾਡੇ ਸਿੰਘ ਖੁੱਲੇ ਵਾਲਾ ਪਸ਼ੂ ਜ਼ਿਆਦਾ ਤੂੰ ਗਿਣਤੀ 'ਚ ਦੇਖੇ ਹੋਣਗੇ ਭਰਾ, ਖੁੱਲੇ ਸਿੰਗ ਵਾਲਾ ਦੁੱਧ ਪਸ਼ੂ ਦੁੱਧ ਕੱਢਦਾ।
ਹਾਂ, ਵੀ ਗ੍ਰੇਡਡ ਚ ਆ ਗਈ ਨਾ, ਬੱਲੀ ਕੱਟੀ ਆ ਗਈ, ਇਹ ਕੱਢ ਜਾਣਾ
ਹਾਂ, ਗ੍ਰੇਡਡ ਆਪਾਂ ਨੂੰ ਜੇ ਆਪਾਂ 12 ਨਹੀਂ ਕਹਿੰਦੇ, 10-12 ਤਾਂ ਕੱਢ ਹੀ ਦਿੰਦਾ ਦੇਖੋ।
11 ਬਾਰ ਤਾਂ ਪਹਿਲੇ ਸੋਇਆ ਜਬਲਾ ਆਰਾਮ ਨਾਲ।
ਹਾਂ, ਹੁਣ ਤਾਂ ਵੀ ਨਾਰਮਲ ਜੀ 10 ਤਾਂ ਕੱਢਦੀ ਕੱਢਦੇ।
ਹਾਂ, ਲੈ ਕਢਾ ਦੇ ਗੇੜਾ ਬਾਈ ਫਿਰ ਇਹਦਾ ਵੀ।
ਹਾਂਜੀ ਵੀਰੇ ਜ਼ਰੂਰ।
1.5 ਸਾਲ ਦੀ ਕੱਟੀ, ਮਤਲਬ ਥਾਂ ਤੁਹਾਨੂੰ ਦਿਖਾ ਦੇ, ਸੋਹਣਾ ਸਾਈਜ਼ ਆ ਤੇ ਸੋਹਣਾ ਗੈਪ ਹੈਗਾ ਤੇ ਬਣਤਰ ਵੀ ਸੋਹਣੀ ਹੈਗੀ। ਬਾਕੀ ਸਰੀਰ ਦੀ ਕੱਦ ਕਾਠ ਤੇ ਬਣਤਰ ਤੁਸੀਂ ਕੋਲੇ ਆ ਕੇ ਦੇਖੋ, ਤੁਹਾਨੂੰ 1.5 ਸਾਲ ਦੇ ਹਿਸਾਬ ਦੇ ਨਾਲ ਬਿਲਕੁਲ ਜਾਇਜ਼ ਹੀ ਨਹੀਂ ਹੈ, ਬਾਹਲੀ ਉੱਚੀ ਤੇ ਨਹੀਂ ਹੈ, ਬਾਹਲੀ ਛੋਟੀ ਆ। ਜਾਣੀ 1.5 ਸਾਲ ਦੇ ਹਿਸਾਬ ਨਾਲ ਕੱਟੀ ਦਾ ਰੰਗ ਬੰਨ, ਕੱਦ ਕਾਠ, ਵਜਨ ਹਾਂ ਸਹੀ ਆ।
ਕੱਟੀ ਪੂਰੀ ਜਾਨ ਚੱਲ ਲੱਖੇ,
ਇੱਥੋਂ ਵਜਨ ਚ ਕੱਟੀ ਦੇਖ ਸਕਦੇ ਹੋਗੇ।
ਵਜਨ ਵਜਨ ਵਧੀਆ,
ਹਾਂ, ਕੱਟੀ ਸੋਹਣੀ ਆ, ਬਾਕੀ ਚਮਕ ਦਮਕ ਬੜੀ ਆ ਕੱਟੀ ਦੇ ਵਿੱਚ, ਬਰੀਕੀ ਆ।
ਚਮਕ ਦਮਕ ਵੀਰੇ।
ਬਾਕੀ ਫੇਸ ਕੁਆਲਿਟੀ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦਾ।
ਇੱਥੋਂ ਲੈ ਨਿਗਾਹ ਮਾਰ ਲਿਓ। ਟੋਟਲ ਹੈਗੀਆਂ ਤਿੰਨ ਕੱਟੀਆਂ ਬਾਈ ਕੋਲੇ। ਪਿੰਡ ਆ ਗਿਆ ਮਿੱਤਰੋ ਮਹਿਤਾ ਤੇ ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ। 97791 59511 ਬਾਈ ਦਾ ਸੰਪਰਕ ਨੰਬਰ। ਤੁਹਾਨੂੰ ਥਣਾਂ ਵਿੱਚ ਦੁਬਾਰਾ ਜਿਹੜੀ ਬਣਤਰ ਫੇਰ ਚੈੱਕ ਕਰਾ, ਕੋਈ ਜਿਹੜੀ ਕੱਟੀ ਮੇਨ ਹੁੰਦੀ ਹੈ ਨਾ ਕੱਟਾਂ ਦੀ, ਝੋਲੀ ਤੋਂ ਹੀ ਜਿਹੜੀ ਝੋਟੀ ਤਿਆਰ ਹੋਣੀ, ਥਣਾਂ ਦਾ ਗੈਪ ਸਾਈਜ਼ ਵੱਡੀ ਉਹਦੇ ਉਨਾ ਹੀ ਬਣਨਾ ਨਾ।
ਹਾਂਜੀ।
ਟੋਟਲ ਤਿੰਨ ਕੱਟੀਆਂ, ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ, ਬਾਈ ਦਾ ਕਹਿੰਦਾ ਰੇਟ ਭਰਾ ਜਾਇਜ਼ ਹੀ ਕਰਨੇ ਆ, ਜਿੰਨੇ ਕੁ ਉਮਰ, ਮਤਲਬ ਉਮਰਾਂ ਦੇ ਹਿਸਾਬ ਨਾਲ ਜਾਂ ਮੌਕੇ ਦੇ ਹਿਸਾਬ ਨਾਲ ਚੱਲਦੇ ਨੇਗੇ। ਬਾਕੀ ਤਸੱਲੀ ਤੁਸੀਂ ਆਪ ਕਰਨੀ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।